ਬੋਲ ਸੱਚੇ ਦਰਬਾਰ ਕੀ ਜੈ, ਮਾਂ ਸ਼ੇਰਾਂ ਵਾਲੀ ਮਾਤਾ ਕੀ ਜੈ। ਸਾਰੇ ਹੀ ਪ੍ਰਬੰਧਕਾਂ ਨੂੰ, ਨਗਰ ਖੇੜੇ ਨੂੰ ਮਾਤਾ ਸ਼ੇਰਾਂ ਵਾਲੀ ਮਿਹਰਾਂ ਕਰੇ, ਚੜ੍ਹਦੀ ਕਲਾ 'ਚ ਰੱਖੇ। ਜੋ ਕਿ ਸੇਵਾਦਾਰ ਭਰਾ ਲਗਾਤਾਰ ਮਾਤਾ ਜੀ ਦਾ ਤੇਰ੍ਹਵਾਂ ਭੰਡਾਰਾ ਕਰਵਾ ਰਹੇ ਆ ਹਰ ਸਾਲ ਦੀ ਤਰ੍ਹਾਂ। ਕਰਵਾਉਂਦੇ ਤਾਂ ਸਾਉਣ ਮਹੀਨੇ 'ਚ ਹੀ ਹੁੰਦੇ ਆ ਬਾਈ ਜੀ, ਕੁਛ ਐਤਕੀਂ ਕਿਸੇ ਕਾਰਨਾਂ ਕਾਰਨ ਕਰਵਾਇਆ ਲੇਟ ਹੋ ਗਿਆ ਤੇ ਐਤਕੀਂ ਕਰਵਾਇਆ ਗਿਆ, ਪਰ ਕਿ ਸੇਵਾਦਾਰਾਂ ਨੇ ਕਰਵਾਇਆ ਜ਼ਰੂਰ ਆ ਲੜੀਵਾਰ, ਹਰ ਸਾਲ ਦੀ ਤਰ੍ਹਾਂ ਕਰਵਾਉਂਦੇ ਆ ਛੋਲੇ ਪੂਰੀਆਂ ਤੇ ਜਲੇਬੀਆਂ ਦਾ। ਬਾਕੀ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਆ, ਜਿੰਨੇ ਵੀ ਮਾਤਾ ਦੇ ਸੇਵਾਦਾਰ ਭਗਤ ਆ, ਸਾਰਿਆਂ ਦੇ ਤਿੰਨ ਫੋਨ ਮਿਹਨਤ ਦੀ ਕਮਾਈ ਦੇ ਵਿੱਚੋਂ ਜੋ ਸ਼ਰਧਾ ਨਾਲ ਖੁਸ਼ੀ ਨਾਲ ਅਗਲਾ ਭੰਡਾਰੇ ਦੇ ਵਿੱਚ ਪਾਉਂਦਾ, ਤੇ ਉਸੇ ਤਰ੍ਹਾਂ ਹੀ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਸੇਵਾ ਨਾਲ ਸਾਰੇ ਭੰਡਾਰਾ ਕਰਵਾਇਆ ਜਾਂਦਾ। ਤੇ ਮਾਤਾ ਰਾਣੀ ਇਹਨਾਂ ਭਰਾਵਾਂ ਨੂੰ, ਸੇਵਾਦਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੇ ਕੰਮਾਂ ਕਾਰਾਂ 'ਚ ਤਰੱਕੀਆਂ ਬਖਸ਼ੇ ਤੇ ਇਸ ਨਗਰ ਖੇੜੇ ਤੇ ਮਿਹਰ ਕਰੇ। ਬੋਲ ਸੱਚੇ ਦਰਬਾਰ ਕੀ ਜੈ। ਜੋ ਕਿ ਪੰਜ ਚਾਰ ਦਿਨਾਂ ਤੋਂ ਲਗਾਤਾਰ ਸੇਵਾਦਾਰ ਵੀਰ ਸੇਵਾ ਕਰ ਰਹੇ ਆ। ਤੇ ਇੱਕ ਆ ਮਾਤਾ ਦਾ ਭਗਤ ਸਾਡਾ ਵੱਡਾ ਭਰਾ ਬਾਈ ਦਰਸ਼ਨ, ਜਦੋਂ ਤੋਂ ਮੰਦਿਰ ਦੇ ਵਿੱਚ ਆ ਕੇ ਜੋਤ ਲਾ ਦਿੰਦੇ, ਸੇਵਾ ਸ਼ੁਰੂ ਹੋ ਜਾਂਦੀ ਹੈ ਜੀ। ਤੇ ਸਾਰੇ ਮੇਰੇ ਵੀਰ ਭਰਾ ਉਸੇ ਦਿਨ ਤੋਂ ਹੀ ਆਪਦਾ ਘਰ-ਬਾਰ, ਟਰੈਕਟਰ, ਸਾਧਨ ਸਾਰੇ ਮੰਨ ਲਾ ਵੀ ਸੇਵਾਦਾਰਾਂ ਨੂੰ ਕਹਿ ਦਿੰਦੇ ਵੀ ਆਹ ਲਓ, ਆਹ ਸੇਵਾ ਕਰੀ ਜਾਂਦੇ ਆ। ਆ ਸਾਰੇ ਹੀ ਬੜੀ ਸ਼ਰਧਾ ਭਾਵਨਾ ਨਾਲ ਮਾਈਆਂ ਬੀਬੀਆਂ ਸਾਰੇ ਹੀ ਬੜੀ ਹੀ ਸ਼ਰਧਾ ਮੇ ਭਾਵਨਾ ਨਾਲ ਸੇਵਾ ਕਰਦੇ ਆ। ਇੱਕ ਦੋਸਤੋ ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜੋ ਕਿ ਮੰਨ ਲਾ ਵੀ ਮਾਈਆਂ ਬੀਬੀਆਂ ਦਾ ਲੰਗਰ ਪਾਣੀ ਛਕਣਾ ਉਹ ਇੱਕ ਪਾਸੇ ਅਲੱਗ ਹੈ ਕਿ ਉਸ ਦੇ ਵਿੱਚ ਮਾਈਆਂ ਬੀਬੀਆਂ ਭੈਣਾਂ ਲੰਗਰ ਛਕਦੀਆਂ ਨੇ ਤੇ ਸਾਰੇ ਹੀ ਬਹੁਤ ਵਧੀਆ ਸੇਵਾ ਕਰਦੇ ਆ। ਆ ਬੰਜਾਰੇ ਆ ਸਾਰੇ ਵੀਰ ਭਰਾ। ਤੇ ਇੱਧਰ ਸਾਡੇ ਬੰਦਿਆਂ ਵਾਸਤੇ ਭੰਡਾਰਾ ਛਕਾਇਆ ਜਾਂਦਾ, ਛੋਲੇ ਪੂਰੀਆਂ, ਜੋ ਕਿ ਬਹੁਤ ਹੀ ਸ਼ਰਧਾ ਭਾਵਨਾ ਸੇਵਾ ਨਾਲ ਛਕਾਉਂਦੇ ਆ। ਤੇ ਇੱਧਰ ਸਾਡੇ ਵੀਰ ਬਰਤਨਾਂ ਦੀ ਭਗਤ ਸੇਵਾ ਕਰ ਰਹੇ ਆ। ਸਾਰੇ ਹੀ ਭਗਤਾਂ ਨੂੰ ਮਾਤਾ ਮਿਹਰ ਕਰੇ, ਇਹਨਾਂ ਦੇ ਸੇਵਾ ਭਾਵਨਾ ਤੇ ਚੜ੍ਹਦੀ ਕਲਾ 'ਚ ਰੱਖੇ, ਲੰਮੀਆਂ ਉਮਰਾਂ ਬਖਸ਼ੇ ਇਹਨਾਂ ਨੂੰ, ਸਾਰੇ ਹੀ ਵੀਰਾਂ ਨੂੰ। ਇੱਧਰ ਸਾਡੇ ਭਰਾਵਾਂ ਵਾਸਤੇ ਪ੍ਰਸ਼ਾਦਾ ਪਾਣੀ, ਛੋਲੇ ਪੂਰੀਆਂ ਲੰਗਰ ਛਕਾ ਰਹੇ ਆ। ਦੋਸਤੋ, ਜੇ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਵੀਰ ਸਿੱਧੂ ਬਾਈ ਬਠਿੰਡੇ ਤੋਂ। ਬੋਲ ਸੱਚੇ ਦਰਬਾਰ ਕੀ ਜੈ।